ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਤੇ ਉਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਹੁਣ ਤੱਕ ਆਪ ਸਭ ਸੰਗਤ ਚਾਰ ਸੌ ਦੋ ਸੰਦ ਸਰਵਣ ਕਰ ਚੁੱਕੇ ਹੋ। ਜਿਸ ਨੇ ਸਰਵਣ ਨਹੀਂ ਕੀਤਾ ਤਾਂ ਪਿਛਲੇ ਭਾਗਾਂ ਵਿੱਚ ਜਾ ਕੇ ਸਰਵਣ ਕਰ ਸਕਦੇ ਹੋ। ਆਓ ਅੱਗੇ ਦੇਖਦੇ ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੀ ਫਰਮਾਨ ਕਰਦੇ ਹਨ ਕਿ ਕੇਤਕ ਜੂਝ ਮਰਤ ਰਣ ਮੰਡਲ। ਕਈ ਜੋ ਯੋਧੇ ਸੂਰਮੇ ਹਨ ਰਣ ਮੰਡਲ ਵਿੱਚ ਜੂਝ ਕੇ ਮਰ ਗਏ ਹਨ, ਸ਼ਹਾਦਤ ਪਾ ਚੁੱਕੇ ਹਨ। ਅਨੇਕਾਂ ਹੀ ਸਾਧ ਸੰਗਤ ਜੀ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਜੋ ਯੋਧੇ ਸੂਰਮੇ ਹਨ ਸ਼ਹਾਦਤ ਪਾ ਚੁੱਕੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇਈਕ ਭੇਦ ਚਲੇ ਬ੍ਰਹਮੰਡਲ, ਕਈ ਇੱਕ ਬ੍ਰਹਮੰਡਲ ਨੂੰ ਭੇਦ ਕੇ ਚਲੇ ਗਏ ਹਨ। ਬ੍ਰਹਮੰਡ ਨੂੰ ਭੇਦਣ ਤੋਂ ਭਾਵ ਸਾਧ ਸੰਗਤ ਜੀ ਬ੍ਰਹਮੰਡਲ ਨੂੰ ਭੇਦਣਾ, ਜੋ ਕਿ ਬ੍ਰਹਮੰਡ ਹੈ, ਜਿੱਥੇ ਤੱਕ ਸਾਧ ਸੰਗਤ ਜੀ ਸਾਡੀ ਸੋਚ ਨਹੀਂ ਜਾਂਦੀ ਹੈ ਆਮ ਮਨੁੱਖਾਂ ਦੀ, ਕਈ ਵਿੱਚੋਂ ਯੋਧੇ ਸੂਰਮੇ ਉਹਨਾਂ ਦੀ ਸੋਚ ਉੱਥੇ ਤੱਕ ਪਹੁੰਚ ਗਈ ਹੈ ਅਤੇ ਉਹਨਾਂ ਨੇ ਬ੍ਰਹਮੰਡ ਦਾ ਭੇਦ ਪਾ ਲਿਆ ਹੈ ਅਤੇ ਇਸ ਸੱਚ ਨੂੰ ਜਾਣ ਕੇ ਫਿਰ ਉਹ ਸ਼ਹਾਦਤ ਦੇ ਚੁੱਕੇ ਹਨ, ਜਨਮ ਮਰਨ ਤੋਂ ਮੁਕਤੀ ਪਾ ਚੁੱਕੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇਈਕ ਆਨ ਪ੍ਰਹਾਰਤ ਸਾਗੈ। ਕੇਈਕ ਤੋਂ ਭਾਵ ਹੈ ਕਈ, ਮਤਲਬ ਬਹੁਤ ਸਾਰੇ, ਇੱਥੇ ਕਿਤੇ ਇੱਕ ਦੀ ਗੱਲ ਨਹੀਂ ਹੋ ਰਹੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਰਛਿਆਂ ਦਾ ਵਾਰ ਕਰਦੇ ਹਨ। ਪ੍ਰਹਾਰ ਸਾਗੈ, ਸਾਗੈ ਤੋਂ ਭਾਵ ਹੈ ਬਰਛਿਆਂ ਦਾ ਵਾਰ ਕਰਨਾ। ਕਹਿੰਦੇ ਹਨ ਕਿ ਕੇਤਕ ਭੰਗ ਗਿਰਤ ਹੋਏ ਆਂਗੈ, ਕਈਆਂ ਦੇ ਅੰਗ ਭੰਗ ਹੋ ਕੇ ਡਿੱਗ ਰਹੇ ਹਨ। ਭੰਗ ਹੋਣ ਤੋਂ ਭਾਵ ਹੈ ਕਿ ਅੰਗ ਹਨ ਜੋ ਲੱਥ ਕੇ ਡਿੱਗ ਰਹੇ ਹਨ। ਸਰੀਰ ਦੇ ਜਿੰਨੇ ਵੀ ਅੰਗ ਹਨ ਉਹ ਲੱਥ ਲੱਥ ਕੇ ਡਿੱਗ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਵਿਸੇਖ ਸੰਦ ਭਾਜ ਬਿਨਾ ਪਟ ਲਾਜ ਸਭੈ ਤਜ ਸਾਜ ਜਹਾ। ਸਾਰੇ ਸੂਰਮੇ ਜੋ ਹਨ ਅਣਖਹੀਣ ਹੋ ਕੇ ਉੱਥੇ ਸਾਰਾ ਸਾਜ ਤਿਆਗ ਕੇ ਭੱਜ ਚੱਲੇ ਹਨ। ਕਹਿਣ ਤੋਂ ਭਾਵ ਹੈ ਜੋ ਦੈਂਤਾਂ ਦੇ ਨਾਲ ਮਿਲੇ ਹੋਏ ਸੂਰਮੇ ਹਨ, ਉਹ ਸਾਰਾ ਅਣਖਹੀਣ ਹੋ ਕੇ, ਅਣਖ ਉਹਨਾਂ ਦੀ ਮਰ ਗਈ ਹੈ ਕਿਉਂਕਿ ਡਰ ਗਏ ਹਨ ਇੰਨੇ ਭਿਆਨਕ ਵਾਰ ਕਲਕੀ ਅਵਤਾਰ ਜੀਆਂ ਦੇ ਦੇਖ ਕੇ। ਅਤੇ ਉੱਥੇ ਸਾਰਾ ਸਾਜ ਤਿਆਜ ਤਿਆਗ ਕੇ, ਸਾਜ ਭਾਵ ਕਹੀਏ ਸਾਜੋ ਸਮਾਨ ਉੱਥੇ ਸੁੱਟ ਕੇ, ਜਿਵੇਂ ਸੰਗਤ ਜੀ ਆਪ ਨੂੰ ਪਹਿਲਾਂ ਵੀ ਦੱਸਿਆ ਕਿ ਕਬਰ 'ਚ ਉਤਾਰ ਕੇ ਸੁੱਟ ਦਿੱਤੇ ਹਨ, ਅਸਤਰ ਸ਼ਸਤਰ ਸੁੱਟ ਕੇ ਭੱਜ ਚੱਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾਚਤ ਭੂਤ ਪਿਸਾਚ ਨਿਸਾਚਰ ਰਾਜ ਤਹਾ। ਉੱਥੇ ਭੂਤਾਂ ਪਿਸਾਚਾਂ ਦੈਂਤਾਂ ਦਾ ਰਾਜਾ ਜੋ ਹੈ, ਮੋਦੀ ਜੋ ਹੈ, ਉਹ ਨੱਚ ਰਿਹਾ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਦੇਖਤ ਦੇਵ ਅਦੇਵ ਮਹਾਰਣ ਕੋ ਬਰਨੈ। ਦੇਵਤੇ ਅਤੇ ਦੈਂਤ, ਦੇਵ ਕਹੀਏ ਸਾਧ ਸੰਗਤ ਜੀ ਦੇਵਤੇ, ਅਦੇਵ ਕਹੀਏ ਦੈਂਤ, ਮਹਾਨ ਯੁੱਧ ਨੂੰ ਦੇਖਦੇ ਹਨ। ਭਲਾ ਵਰਣਨ ਕੌਣ ਕਰ ਸਕਦਾ ਹੈ, ਵਰਣਨ ਕੌਣ ਕਰ ਸਕਦਾ ਹੈ? ਅੱਗੇ ਮਹਾਰਾਜ ਕਹਿੰਦੇ ਹਨ ਕਿ ਜੂਝ ਭਇਓ ਜਿਹ ਭਾਤ ਸੁ ਪਾਰਥ ਸੋ ਕਰਨੈ। ਉਸ ਤਰ੍ਹਾਂ ਇਹਨਾਂ ਦਾ ਯੁੱਧ ਹੋਇਆ ਜਿਵੇਂ ਅਰਜਨ ਪਾਰਥ ਦਾ ਕਾਰਨ ਅਰਜਨ ਤੇ ਕਰਨ ਰਾਜੇ ਨਾਲ ਹੋਇਆ ਸੀ। ਸਾਧ ਸੰਗਤ ਜੀ, ਜਿਵੇਂ ਅਰਜਨ ਦਾ ਕਰਨ ਰਾਜੇ ਨਾਲ ਹੋਇਆ ਸੀ, ਇਸ ਤਰ੍ਹਾਂ ਦਾ ਯੁੱਧ ਹੋ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦਾਵ ਕਰੇ ਰਿਸ ਖਾਏ ਮਹਾ ਹਠ ਠਾਨ ਹਠੀ। ਮਹਾਨ ਹਠੀ ਯੋਧੇ ਹਠ ਧਾਰ ਕੇ, ਕਹਿਣ ਤੋਂ ਭਾਵ ਹੈ ਕਿ ਪ੍ਰਣ ਕਰਕੇ ਜਾਂ ਜਿੱਦ ਉੱਤੇ ਅੜ ਕੇ, ਕ੍ਰੋਧ ਨਾਲ, ਗੁੱਸੇ ਨਾਲ, ਬੀਰ ਰਸ ਹੋ ਕੇ ਦਾਉ ਵਰਤਦੇ ਹਨ। ਕਹਿਣ ਤੋਂ ਭਾਵ ਹੈ ਕਿ ਦਾਅ ਆਪਣਾ ਲਾਉਂਦੇ ਹਨ, ਦਾਅ ਲਾ ਕੇ ਵਾਰ ਕਰਦੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕੋਪ ਭਰੇ ਇਹ ਭਾਤ ਸੁ ਪਾਵਕ ਜਾਨ ਭਠੀ। ਕ੍ਰੋਧ ਦੇ ਇਸ ਤਰ੍ਹਾਂ ਨਾਲ ਭਰੇ ਹੋਏ ਹਨ ਸਾਧ ਸੰਗਤ ਜੀ, ਇਸ ਤਰ੍ਹਾਂ ਕ੍ਰੋਧ ਦੇ ਨਾਲ ਭਰੇ ਹੋਏ ਹਨ, ਬੀਰ ਰਸ ਨਾਲ ਭਰੇ ਹੋਏ ਹਨ, ਰੋਹ ਦੇ ਵਿੱਚ ਆਏ ਹੋਏ ਹਨ, ਮਾਨੋ ਕਿ ਭੱਠੀ ਦੀ ਅਗਨੀ ਹੋਵੇ, ਜਿਵੇਂ ਭੱਠੀ ਦੇ ਵਿੱਚ ਅੱਗ ਅਗਨ ਤਪਦੀ ਹੈ, ਭੱਠੀ ਗਰਮ ਹੁੰਦੀ ਹੈ, ਇਸ ਤਰ੍ਹਾਂ ਦੇ ਨਾਲ ਉਹ ਗਰਮ ਹੁੰਦੇ ਹਨ, ਰੋਹ ਵਿੱਚ ਆਏ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕ੍ਰੁੱਧ ਭਰੇ ਰਣ ਸ਼ਤਰਜ ਅਤਰਣ ਝਾਰਤ ਹੈ। ਕ੍ਰੋਧ ਨਾਲ ਭਰੇ ਹੋਏ ਛਤਰੀ ਅਸਤਰਾਂ ਨੂੰ ਚਲਾਉਂਦੇ ਹਨ। ਕਹਿਣ ਤੋਂ ਭਾਵ ਕਿ ਕ੍ਰੋਧ ਨਾਲ ਭਰੇ ਹੋਏ ਜੋ ਸ਼ਸਤਰਧਾਰੀ ਯੋਧੇ ਹਨ, ਯੋਧੇ ਸੂਰਮੇ ਹਨ, ਉਹ ਅਸਤਰ ਚਲਾਉਂਦੇ ਹਨ, ਤੀਰ ਕਮਾਨ ਚਲਾ ਰਹੇ ਹਨ, ਬੰਦੂਕ ਆਦਿ ਚਲਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਾਜ ਚੱਲੇ ਨਹੀਂ ਪਾਵ ਸੋ ਮਾਰ ਪੁਕਾਰਤ ਹੈ। ਭੱਜਦੇ ਨਹੀਂ ਹਨ ਅਤੇ ਪੈਰ ਟਿਕਾ ਕੇ ਜੰਗੇ ਮੈਦਾਨ 'ਚ ਰਣ ਭੂਮੀ ਵਿੱਚ ਅੜ ਕੇ ਮਾਰੋ ਮਾਰੋ ਪੁਕਾਰਦੇ ਹਨ ਅਤੇ ਜਲਦੀ ਹੀ ਪਾਪ ਨੂੰ ਖਤਮ ਕਰ ਦੇਣਾ ਚਾਹੁੰਦੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਦੇਖਤ ਹੈ ਦਿਵ ਦੇਵ ਤਨੈ ਤਨ ਜੰਪਤ ਹੈ। ਉਸ ਯੁੱਧ ਨੂੰ ਪ੍ਰਕਾਸ਼ ਦਿਵ ਰੂਪ ਦੇਖਦੇ ਹਨ ਜੋ ਦੇਵਤੇ ਹਨ ਅਤੇ ਧੰਨ ਧੰਨ ਜਪਦੇ ਹਨ। ਸਾਧ ਸੰਗਤ ਜੀ, ਅੱਗੇ ਮਹਾਰਾਜ ਕਹਿੰਦੇ ਹਨ ਕਿ ਭੂਮ ਆਕਾਸ਼ ਪਤਾਲ ਚਕੋ ਚੱਕ ਕੰਪਤ ਹੈ। ਇਸ ਯੁੱਧ ਦੇ ਨਾਲ, ਭਾਰੀ ਯੁੱਧ ਦੇ ਨਾਲ ਤਿੰਨੋਂ ਲੋਕ, ਤਿੰਨ ਲੋਕ ਹੁੰਦੇ ਹਨ, ਧਰਤੀ, ਆਕਾਸ਼ ਤੇ ਪਤਾਲ। ਸਾਧ ਸੰਗਤ ਜੀ, ਤਿੰਨੋਂ ਲੋਕ ਜੋ ਹਨ ਕੰਬ ਰਹੇ ਹਨ ਅਤੇ ਨਾਲ ਦੀ ਨਾਲ ਹੀ ਚਾਰੇ ਚੱਕ ਕੰਬ ਰਹੇ ਹਨ, ਜੋ ਚਾਰ ਦਿਸ਼ਾਵਾਂ ਹਨ ਉਹ ਕੰਬ ਰਹੀਆਂ ਹਨ। ਇਸ ਤਰ੍ਹਾਂ ਦੇ ਨਾਲ ਇਹ ਭਿਆਨਕ ਯੁੱਧ ਨੇ ਰੂਪ ਧਾਰਨ ਕੀਤਾ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਭਾਜਤ ਨਾਹਿਨ ਬੀਰ ਮਹਾਰਣ ਗਾਜਤ ਹੈ। ਅਤੇ ਯੁੱਧ ਵਿੱਚੋਂ ਜੋ ਯੋਧੇ ਹਨ ਸਾਧ ਸੰਗਤ ਜੀ, ਮਹਾਬਲੀ ਸੂਰਮੇ ਭੱਜਦੇ ਨਹੀਂ ਸਗੋਂ ਗੱਜਦੇ ਅਤੇ ਮਾਰੋ ਮਾਰੋ ਪੁਕਾਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਯਸ਼ ਭੁਜੰਗਨ ਨਾਰ ਲਖੇ ਛਬ ਲਾਜਤ ਹੈ। ਯਕਸ਼ਾਂ ਨਾਗਾਂ ਦੀਆਂ ਇਸਤਰੀਆਂ ਛਵੀ ਨੂੰ ਦੇਖ ਕੇ ਲਜਾ ਰਹੀਆਂ ਹਨ। ਇਹ ਜੋ ਯੋਧੇ ਸੂਰਮਿਆਂ ਦੀ ਛਵੀ ਹੈ, ਕਹਿਣ ਤੋਂ ਭਾਵ ਹੈ ਕਿ ਰੱਬ ਉਹ ਦਾਬ ਹੈ ਯੋਧੇ ਸੂਰਮਿਆਂ ਦਾ, ਜੋ ਯੋਧੇ ਸੂਰਮਿਆਂ ਦੀ ਜੰਗੇ ਮੈਦਾਨ 'ਚ ਚੜ੍ਹਤ ਹੈ। ਉਹਨਾਂ ਦਾ ਜੋ ਜੋਸ਼ ਹੈ, ਉਹਨਾਂ ਦੀ ਜੋ ਸੂਰਵੀਰਤਾ ਹੈ, ਉਹਨਾਂ ਦਾ ਜੋ ਬਹਾਦਰਪੁਣਾ ਹੈ, ਉਸ ਨੂੰ ਦੇਖ ਕੇ ਜੋ ਯਕਸ਼ਣੀਆਂ ਹਨ, ਸੂਖਸ਼ਮ ਇਹ ਜੂਨਾਂ ਹਨ ਜਿਸ ਦੇ ਵਿੱਚ ਨਾਗਾਂ ਦੀਆਂ ਇਸਤਰੀਆਂ ਵੀ ਹਨ, ਇਹ ਸੂਰਮਿਆਂ ਦੀ ਛਵੀ ਨੂੰ ਦੇਖ ਕੇ ਲਜਾ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਧਾਵਤ ਹੈ ਕਰ ਕੋਪ ਮਹਾਸੁਰ ਸੂਰ ਤਹਾ। ਕ੍ਰੋਧ ਕਰਕੇ ਵੀਰ ਰਸ ਨਾਲ ਭਰ ਕੇ ਉੱਚੀ ਸੁਰ ਵਿੱਚ ਬੋਲਦੇ ਸੂਰਮੇ ਉੱਥੇ ਧਾਵਾ ਕਰਦੇ ਹਨ, ਜਿਵੇਂ ਲਲਕਾਰੇ ਮਾਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਾਡਤ ਹੈ ਬਿਕਰਾਰ ਭਯੰਕਰ ਯੁੱਧ ਜਹਾ। ਜਿੱਥੇ ਮਹਾ ਭਿਆਨਕ ਯੁੱਧ, ਡਰਾਵਨਾ ਯੁੱਧ ਮੰਡਿਆ ਹੋਇਆ ਹੈ, ਕਹਿਣ ਤੋਂ ਭਾਵ ਕਿ ਸਜਿਆ ਹੋਇਆ ਹੈ।
ਅੱਗੇ ਪਾਵਤ ਹੈ ਸੁਰ ਨਾਰ ਸੋ ਸਾਮੁਹ ਜੁਜਤ ਹੈ। ਜੋ ਯੋਧਾ ਸਾਹਮਣੇ ਜੂਝਦਾ ਹੈ ਉਸ ਨੂੰ ਦੇਵ ਇਸਤਰੀਆਂ, ਸੁਰ ਨਾਰ ਤੋਂ ਭਾਵ ਹੈ ਸ੍ਰੇਸ਼ਟ ਇਸਤਰੀਆਂ, ਦੇਵ ਇਸਤਰੀਆਂ ਜੋ ਹਨ, ਅਪਸਰਾਵਾਂ ਵੀ ਉਹਨਾਂ ਨੂੰ ਕਿਹਾ ਗਿਆ ਹੈ, ਪ੍ਰਾਪਤ ਕਰਨ ਲਈ ਦੌੜਦੀਆਂ ਹਨ। ਜਦੋਂ ਹੀ ਯੋਧਿਆਂ ਦੇ ਬਾਣ ਲੱਗਦਾ ਹੈ ਜਾਂ ਕੋਈ ਫੱਟ ਵੱਜਦਾ ਹੈ ਤਾਂ ਸਾਧ ਸੰਗਤ ਜੀ ਉਹ ਡਿੱਗਦੇ ਹਨ। ਜਦੋਂ ਉਹ ਪ੍ਰਾਣ ਤਿਆਗ ਦਿੰਦੇ ਹਨ ਤਾਂ ਇੱਕ ਦੂਜੇ ਤੋਂ ਮੂਹਰੇ ਹੋ ਕੇ ਜੋ ਅਪਸਰਾਵਾਂ ਹਨ, ਜੋ ਪਰੀਆਂ ਹਨ, ਇੱਕ ਦੂਜੇ ਤੋਂ ਮੂਹਰੇ ਹੋ ਕੇ ਜੋ ਦੇਵ ਇਸਤਰੀਆਂ ਹਨ, ਉਹਨਾਂ ਨੂੰ ਵਰਨ ਦੇ ਲਈ ਅੱਗੇ ਵਧਦੀਆਂ ਹਨ ਕਿ ਅਸੀਂ ਰਹਿ ਨਾ ਜਾਈਏ। ਕਾਰਨ ਇਸ ਦਾ ਕੀ ਹੈ? ਕਾਰਨ ਇਸ ਦਾ ਇਹ ਹੈ ਕਿ ਉਹ ਜੋ ਸਾਧ ਸੰਗਤ ਜੀ ਯੋਧੇ ਸੂਰਮੇ ਸ਼ਹਾਦਤ ਦੇ ਰਹੇ ਹਨ, ਉਹ ਉੱਚ ਪਦਵੀ ਨੂੰ ਪ੍ਰਾਪਤ ਕਰਨਗੇ। ਉਹਨਾਂ ਦੇ ਨਾਲ ਲੱਗ ਕੇ ਇਹ ਜੋ ਦੇਵ ਇਸਤਰੀਆਂ ਅਪਸਰਾਵਾਂ ਹਨ, ਉਹਨਾਂ ਨੂੰ ਵਰਨ ਤੋਂ ਬਾਅਦ ਉਹ ਵੀ ਉਹਨਾਂ ਦੇ ਲੜ ਲੱਗ ਜਾਣਗੀਆਂ। ਸਾਧ ਸੰਗਤ ਜੀ ਅੱਗੇ ਮਹਾਰਾਜ ਕਹਿੰਦੇ ਹਨ ਕਿ ਦੇਵ ਅਬ ਸਭੈ ਕ੍ਰਿਤ ਸੁਜਤ ਹੈ। ਦੇਵਤੇ, ਦੈਂਤ, ਗੰਧਰਵ ਆਦਿ ਸਾਰੇ ਉਸ ਕਲਕੀ ਦੀ ਕੀਰਤੀ ਯਸ਼ ਨੂੰ ਜਾਣ ਜਾਂਦੇ ਹਨ। ਇਹੋ ਜਿਹਾ ਕੋਈ ਜੂਨ ਨਹੀਂ ਰਹੀ ਜਿਸ ਨੂੰ ਕਲਕੀ ਅਵਤਾਰ ਜੀਆਂ ਦੇ ਬਾਰੇ ਪਤਾ ਨਹੀਂ ਲੱਗਾ। ਸਾਰੇ ਹੀ ਉਸ ਦਾ ਜਸ ਗਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚੰਚਲਾ ਛੰਦ ਮਾਰਬੇ ਕੋ ਤਾਹਿ ਤਾਕ ਧਾਏ ਬੀਰ ਸਾਵਧਾਨ। ਉਸ ਨੂੰ ਮਾਰਨ ਲਈ ਸਾਵਧਾਨੀ ਨਾਲ ਨਿਸ਼ਾਨਾ ਬਣਾ ਕੇ ਸੂਰਵੀਰ ਹਮਲਾ ਕਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹੋਣ ਲਾਗੇ ਜੁਧ ਕੇ ਜਹਾਂ ਤਹਾਂ ਸਭੈ ਬੇਧਾਨ। ਜਿੱਥੇ ਕਿਤੇ ਵੀ ਯੁੱਧ ਦੇ ਵਿਧਾਨ ਹੋਣ ਲੱਗੇ ਹਨ। ਭੀਮ ਭਾਤ ਭੀਮ ਭਾਤ ਧਾਏ ਕੈ ਨਿਸੰਕ ਘਾਏ ਕਰਤ ਆਏ। ਭੀਮ ਵਰਗਾ ਧਾ ਕੇ ਪੈ ਰਹੇ ਹਨ ਅਤੇ ਨਿਸੰਗ ਹੋ ਕੇ ਘਾਓ ਕਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜੂਝ ਜੂਝ ਕੈ ਮਰੈ ਸੁਦੇਵ ਲੋਕ ਬਸਤ ਜਾਏ। ਜੋ ਜੂਝ ਜੂਝ ਕੇ ਮਰਦੇ ਹਨ ਉਹ ਦੇਵ ਲੋਕ ਵਿੱਚ ਜਾ ਕੇ ਵਸਦੇ ਹਨ। ਸਾਧ ਸੰਗਤ ਜੀ ਜੋ ਜੂਝ ਜੂਝ ਕੇ ਮਰਦੇ ਹਨ, ਜੋ ਸ਼ਹਾਦਤ ਦਿੰਦੇ ਹਨ, ਉਹਨਾਂ ਨੂੰ ਸਵਰਗ ਦੀ ਪ੍ਰਾਪਤੀ ਹੁੰਦੀ ਹੈ।
ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।